ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube cooking channel ਦੇ ਵਿੱਚ, ਜਿਸ ਦੇ ਵਿੱਚ ਆਪਾਂ ਨੇ ਅੱਜ ਬਣਾਉਣ ਲੱਗੇ ਹਾਂ ਦਾਲ। ਤਾਂ ਦਾਲ ਲਈ ਮੈਂ ਪਾਣੀ ਰੱਖ ਲਿੱਤਾ ਸੀਗਾ ਤੇ ਉਹਦੇ ਵਿੱਚ ਮੈਂ ਆਪਣੇ ਹਿਸਾਬ ਦੇ ਨਾਲ ਦਾਲ ਸਾਫ਼ ਕਰਕੇ ਧੋ ਕੇ ਪਾ ਦਿੱਤੀ ਹੈ। ਤੁਸੀਂ ਵੀ ਜਦੋਂ ਵੀ ਦਾਲ ਬਣਾਉਣੀ ਹੈ ਤਾਂ ਚੰਗੀ ਤਰ੍ਹਾਂ ਉਹਨੂੰ ਸਾਫ਼ ਕਰ ਲੈਣਾ ਹੈ ਤੇ ਫਿਰ ਉਸਨੂੰ ਧੋ ਕੇ ਉਸ ਤੋਂ ਬਾਅਦ ਹੀ ਪਾਣੀ ਦੇ ਵਿੱਚ ਰੱਖਣੀ ਹੈ, ਪਾਣੀ ਹੈ ਜਾਂ ਕਹਿ ਲਓ ਜੋ ਵੀ ਬਰਤਨ ਤੁਸੀਂ ਤਿਆਰ ਕੀਤਾ ਹੈ ਦਾਲ ਬਣਾਉਣ ਲਈ, ਉਹਦੇ ਵਿੱਚ ਪਾ ਦੇਣੀ ਹੈ। ਤੇ ਇਹਦੇ ਵਿੱਚ ਨਾਲ ਹੀ ਮੈਂ ਥੋੜ੍ਹੀ ਜਿਹੀ ਹਲਦੀ ਐਡ ਕੀਤੀ ਹੈ। ਹਲਦੀ ਐਡ ਕਰਨ ਤੋਂ ਬਾਅਦ ਫਿਰ ਉਸਨੂੰ ਮਿਕਸ ਕਰਨ ਤੋਂ ਬਾਅਦ ਮੈਂ ਕੁੱਕਰ ਨੂੰ ਬੰਦ ਕਰ ਦੇਵਾਂਗੀ ਤਾਂ ਕਿ ਸਿੱਟੀ ਲੱਗੇ, ਕਿ ਦਾਲ ਜਦੋਂ ਵੀ ਆਪਾਂ ਕੁੱਕਰ 'ਚ ਬਣਾਈ ਦੀ ਹੈ ਤਾਂ ਉਹਦੇ ਵਿੱਚ ਸਿੱਟੀ ਲੱਗਣੀ ਜ਼ਰੂਰੀ ਹੁੰਦੀ ਹੈ। ਤਾਂ ਆਪਾਂ ਨੇ ਇਹਦੇ ਵਿੱਚ ਮਾਂਹ ਛੋਲਿਆਂ ਦੀ ਦਾਲ ਬਣਾ ਰਹੇ ਹਾਂ ਤਾਂ ਇਸ ਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ। ਠੀਕ ਹੈ ਜੀ, ਤਾਂ ਸਿੱਟੀ 4-5 ਲੱਗਣਗੀਆਂ ਇਹਦੇ ਵਿੱਚ। ਤੇ ਨਾਲ ਹੀ ਇੱਧਰ ਮੈਂ ਦਾਲ ਦੇ ਨਾਲ ਰਾਈਸ ਬਣਾ ਰਹੀ ਹਾਂ, ਤਾਂ ਉਹਦੇ ਲਈ ਮੈਂ ਇੱਕ ਬਰਤਨ ਦੇ ਵਿੱਚ ਪਾਣੀ ਰੱਖ ਲਿੱਤਾ ਹੈ ਪਹਿਲਾਂ ਤੋਂ ਹੀ ਤੇ ਮੈਂ ਰਾਈਸ ਵਾਸ਼ ਕਰ ਲਿੱਤੇ ਚੰਗੀ ਤਰ੍ਹਾਂ ਤੇ ਇਹਦੇ ਵਿੱਚ ਮੈਂ ਹੁਣ ਰਾਈਸ ਐਡ ਕਰ ਦੇਵਾਂਗੀ। ਇਹ ਦੇਖੋ, ਮੈਂ ਇੱਥੇ ਰਾਈਸ ਐਡ ਕਰਨ ਲੱਗੀ ਹਾਂ। ਇਹਦੇ ਵਿੱਚ ਆਪਣੀ ਕੁਆਂਟਿਟੀ ਦੇ ਹਿਸਾਬ ਨਾਲ ਤੁਸੀਂ ਕਿੰਨੇ ਘਰ ਪਾਣੇ ਆ, ਉਨੇ ਪਾ ਸਕਦੇ ਹੋ। ਮੈਂ ਇੱਥੇ ਅੱਧਾ ਗਲਾਸ ਹੀ ਰਾਈਸ ਰੱਖੇ ਨੇ ਕਿਉਂਕਿ ਖਾਣ 'ਤੇ ਡਿਪੈਂਡ ਹੈ ਕਿੰਨੇ ਮੈਂਬਰ ਖਾਣ ਵਾਲੇ ਨੇ, ਤੇ ਤੁਸੀਂ ਜ਼ਿਆਦਾ ਵੀ ਐਡ ਕਰ ਸਕਦੇ ਹੋ, ਇੱਕ ਗਲਾਸ ਪਾ ਸਕਦੇ ਹੋ ਤੁਸੀਂ। ਠੀਕ ਹੈ ਜੀ, ਤੇ ਇਹਦੇ ਲਈ ਹੁਣ ਮੈਂ ਇਹਨੂੰ ਰੱਖ ਦੇਵਾਂਗੀ ਢੱਕ ਕੇ। ਜਦੋਂ ਤੱਕ ਆਪਣੇ ਦਾਲ ਤੇ ਚਾਵਲ ਬਣ ਰਹੇ ਨੇ, ਆਪਾਂ ਨੇ ਨਾਲ ਦੀ ਨਾਲ ਆਪਣੇ ਤੜਕੇ ਦੇ ਕੰਮ ਵੀ ਸ਼ੁਰੂ ਕਰ ਦੇਣੇ। ਤੜਕਾ ਤਿਆਰ ਕਰਨਾ ਹੈ, ਜਿਵੇਂ ਲਸਣ ਵਗੈਰਾ ਹੋ ਗਿਆ, ਆਦਾ ਹੋ ਗਿਆ, ਪਿਆਜ਼ ਹੋ ਗਿਆ, ਇਹ ਕੱਟ ਕੇ ਆਪਾਂ ਨੇ ਇੱਕ ਸਾਈਡ 'ਤੇ ਰੱਖ ਲਵਾਂਗੇ ਤੇ ਨਾਲ ਦੀ ਨਾਲ ਆਪਣੇ ਰਾਈਸ ਤੇ ਦਾਲ ਵੀ ਬਣਦੇ ਜਾਣਗੇ। ਆਪਣਾ ਟਾਈਮ ਵੀ ਕਵਰ ਹੋਏਗਾ ਇਹਦੇ ਨਾਲ। ਤੇ ਆਹ ਦੇਖੋ, ਹੁਣ ਇੱਥੇ ਮੇਰੇ ਰਾਈਸ ਥੋੜ੍ਹੇ ਜਿਹੇ ਕਿ ਬਣਨ ਲਈ ਥੋੜ੍ਹਾ ਟਾਈਮ ਹੋਰ ਲੱਗੇਗਾ। ਤੇ ਇਸ ਤੋਂ ਬਾਅਦ ਪਹਿਲਾਂ ਹੀ ਮੈਂ ਕੀ ਕਰਦੀ ਹੁੰਦੀ ਹਾਂ, ਮੈਂ ਨਿੰਬੂ ਨਿਚੋੜ ਦਿੰਦੀ ਹਾਂ ਇਹਦੇ ਵਿੱਚ। ਨਿੰਬੂ ਨਿਚੋੜਨ ਨਾਲ ਕੀ ਹੁੰਦਾ ਹੈ, ਰਾਈਸ ਜਿਹੜੇ ਹੁੰਦੇ ਆ ਉਹ ਕੱਲੇ ਕੱਲੇ ਬਣਦੇ ਆ, ਖਿੱਲੇ ਖਿੱਲੇ ਬਣਦੇ ਆ। ਜਦੋਂ ਵੀ ਰਾਈਸ ਬਣਨ ਵਾਲੇ ਹੋਣ ਤਾਂ ਤੁਸੀਂ ਉਸ ਦੇ ਵਿੱਚ ਕੀ ਕਰਨਾ ਹੈ, ਅੱਧਾ ਨਿੰਬੂ ਨਿਚੋੜ ਦੇਣਾ ਹੈ ਤੇ ਉਸਨੂੰ ਥੋੜ੍ਹੀ ਦੇਰ ਲਈ ਸੇਕ ਲੱਗਣ ਦੇਣਾ ਹੈ, ਕਵਰ ਕਰਕੇ ਰੱਖ ਦੇਣਾ ਹੈ ਤੁਸੀਂ ਉਸਨੂੰ। ਮੈਂ ਹੁਣ ਇਹਨੂੰ ਥੋੜ੍ਹੀ ਦੇਰ ਲਈ ਇੱਦਾਂ ਹੀ ਛੱਡ ਦੇਵਾਂਗੀ ਘੱਟ ਆਂਚ ਦੇ ਉੱਪਰ। ਤੇ ਆਪਣੇ ਚੌਲ ਬਣ ਗਏ ਸੀਗੇ ਤੇ ਹੁਣ ਆਪਾਂ ਨੇ ਇੱਥੇ ਕੀ ਕਰਨਾ ਹੈਗਾ, ਤੜਕੇ ਦੀ ਤਿਆਰੀ ਕਰਨੀ ਹੈ। ਮੈਂ ਇੱਕ ਕੜਾਹੀ ਦੇ ਵਿੱਚ ਤੇਲ ਪਾ ਦਿੱਤਾ ਹੈ ਤੇ ਜਦੋਂ ਤੇਲ ਗਰਮ ਹੋ ਜਾਊਗਾ, ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇਹਦੇ ਵਿੱਚ ਕਲੀਆਂ ਪਾਣੀਆਂ ਨੇ ਲਸਣ ਦੀਆਂ। ਮੈਂ ਇਸ ਵਾਰ ਇਹਦੇ ਵਿੱਚ ਦਾਲ ਦੇ ਵਿੱਚ ਪੀਸ ਕੇ ਨਹੀਂ ਪਾਵਾਂਗੀ ਆਦਾ ਲਸਣ, ਮੈਂ ਇਹਦੇ ਵਿੱਚ ਕੱਟ ਕੇ ਹੀ ਪਾਵਾਂਗੀ। ਮੈਂ ਲਸਣ ਦੀਆਂ ਕਲੀਆਂ ਥੋੜ੍ਹੀਆਂ ਘੱਟ ਹੀ ਐਡ ਕੀਤੀਆਂ ਹਨ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਗਰਮੀ ਦੇ ਵਿੱਚ ਲਸਣ ਨਹੀਂ ਮੈਂ ਖਾਂਦੀ ਕਿਉਂਕਿ ਥੋੜ੍ਹਾ ਗਰਮ ਹੁੰਦਾ ਹੈ ਉਹ, ਤਾਂ ਮੈਂ 4-5 ਹੀ ਕਲੀਆਂ ਲਿੱਤੀਆਂ ਨੇ ਇਹਦੇ ਵਿੱਚ ਲਸਣ ਦੀਆਂ। ਤੇ ਨਾਲ ਹੀ ਇਹਦੇ ਵਿੱਚ ਮੈਂ ਆਧਾ ਐਡ ਕੀਤਾ ਹੈ। ਇਸ ਤੋਂ ਬਾਅਦ ਮੈਂ ਇਹਦੇ ਵਿੱਚ ਪਿਆਜ਼, ਜੋ ਇੱਕ ਪਿਆਜ਼ ਮੈਂ ਕੱਟਿਆ ਮੀਡੀਅਮ ਸਾਈਜ਼ ਦਾ, ਉਹ ਪਾ ਦੇਵਾਂਗੀ। ਆਹ ਦੇਖੋ, ਆਪਣਾ ਮਸਾਲਾ ਹੋ ਗਿਆ ਹੈ ਬਿਲਕੁਲ ਵੀ ਇਹ। ਇਸ ਤੋਂ ਬਾਅਦ ਇਹਦੇ ਵਿੱਚ ਪਿਆਜ਼ ਐਡ ਕਰ ਦਿੱਤੇ ਆਪਾਂ ਨੇ। ਪਿਆਜ਼ ਐਡ ਕਰਨ ਤੋਂ ਬਾਅਦ ਜਦੋਂ ਇਹ ਬਰਾਊਨ ਹੋ ਜਾਣਗੇ ਪਿਆਜ਼, ਤਾਂ ਇਹਦੇ ਵਿੱਚ ਆਪਾਂ ਨੇ ਲੂਣ ਮਿਰਚ ਪਾ ਦੇਵਾਂਗੇ। ਮੈਂ ਅੱਜ ਇਸ ਦੇ ਵਿੱਚ ਟਮਾਟਰ ਨਹੀਂ ਪਾਵਾਂਗੀ ਕਿਉਂਕਿ ਟਮਾਟਰ ਖਤਮ ਸੀਗੇ, ਕੋਈ ਅੱਜ ਗਲੀ ਵਿੱਚ ਵੀ ਨਹੀਂ ਆਇਆ ਟਮਾਟਰ ਵਾਲਾ, ਤਾਂ ਇਸ ਲਈ ਮੈਂ ਟਮਾਟਰ ਨਹੀਂ ਪਾ ਰਹੀ ਹਾਂ। ਵਿਦਆਊਟ ਟਮਾਟਰ ਤੋਂ ਆਪਾਂ ਨੇ ਦਾਲ ਬਣਾਵਾਂਗੇ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਖਾਣ ਵਿੱਚ ਅਤੇ ਇੱਦਾਂ ਲੱਗਦਾ ਹੈ ਕਿ ਜਿਵੇਂ ਆਪਾਂ ਨੇ ਲੰਗਰ ਦੇ ਵਿੱਚ ਦਾਲ ਖਾ ਰਹੇ ਹਾਂ। ਲੰਗਰ ਵਾਲੀ ਦਾਲ ਦਾ ਟੇਸਟ ਆਉਂਦਾ ਇਹਦੇ ਵਿੱਚ। ਬਹੁਤ ਹੀ ਖੜਵੀਂ ਖੜਵੀਂ ਦਾਲ ਬਣਦੀ ਹੈ ਇਹ ਵਿਦਆਊਟ ਟਮਾਟਰ ਤੋਂ ਵੀ। ਜ਼ਰੂਰੀ ਨਹੀਂ ਕਿ ਹਰ ਵਾਰ ਹੀ ਆਪਾਂ ਨੂੰ ਟਮਾਟਰ ਐਡ ਕਰਨਾ ਹੁੰਦਾ ਹੈ। ਕਈ ਵਾਰ ਆਪਾਂ ਦੇ ਘਰ ਵਿੱਚ ਟਮਾਟਰ ਨਹੀਂ ਹੁੰਦਾ ਤਾਂ ਵੀ ਆਪਾਂ ਨੇ ਬਹੁਤ ਹੀ ਵਧੀਆ ਅਤੇ ਟੇਸਟੀ ਦਾਲ ਬਣਾ ਸਕਦੇ ਹਾਂ, ਉਹ ਵੀ Simple ਤਰੀਕੇ ਦੇ ਨਾਲ। ਆਪਣੇ ਜਿਹੜੇ ਪਿਆਜ਼ ਆ ਉਹ ਬਰਾਊਨ ਹੋਣ ਵਾਲੇ ਹੀ ਨੇ ਅਤੇ ਇਹਦੇ ਵਿੱਚ ਆਪਾਂ ਨੇ ਥੋੜ੍ਹਾ ਹੋਰ ਸੇਕ ਲੱਗਣ ਤੋਂ ਬਾਅਦ ਮੈਂ ਹਿੰਗ ਪਾ ਰਹੀ ਹਾਂ ਇਹਦੇ ਵਿੱਚ। ਇੱਥੇ ਹਿੰਗ ਇਸ ਲਈ ਪਾਉਂਦੀ ਹੁੰਦੀ ਹਾਂ ਕਿਉਂਕਿ ਹਿੰਗ ਬੈ ਤੋਂ ਆਪਾਂ ਨੂੰ ਬਚਾਉਂਦੀ ਹੈ। ਦਾਲ ਦੇ ਵਿੱਚ ਬੈ ਹੁੰਦੀ ਹੈ, ਜਿਹਦੇ ਨਾਲ ਆਪਣੇ ਹੱਥਾਂ ਪੈਰਾਂ ਦੇ ਵਿੱਚ ਦਰਦ ਹੋਣ ਲੱਗ ਜਾਂਦਾ ਹੈ, ਤਾਂ ਮੈਂ ਇਸ ਕਰਕੇ ਇਹਦੇ ਵਿੱਚ ਹਿੰਗ ਐਡ ਕਰਦੀ ਹਾਂ। ਹਿੰਗ ਨੂੰ ਥੋੜ੍ਹੀ ਜਿਹੀ ਸੇਕ ਲੱਗਣ ਤੋਂ ਬਾਅਦ ਇਹਦੇ ਵਿੱਚ ਮੈਂ ਜਦੋਂ ਥੋੜ੍ਹਾ ਟਾਈਮ ਹੋ ਜਾਏਗਾ, ਉਸ ਤੋਂ ਬਾਅਦ ਮੈਂ ਇਹਦੇ ਵਿੱਚ ਮਸਾਲੇ ਐਡ ਕਰਾਂਗੀ। ਮਸਾਲਿਆਂ ਦੇ ਵਿੱਚ ਆਪਾਂ ਨੇ ਉਹੀ Simple ਚੀਜ਼ਾਂ ਪਾਵਾਂਗੇ, ਜਿਵੇਂ ਕਿ ਨਮਕ, ਮਸਾਲਾ, ਮਿਰਚ। ਮਿਰਚ ਆਪਾਂ ਨੇ ਆਪਣੇ ਟੇਸਟ ਦੇ ਹਿਸਾਬ ਨਾਲ ਪਾਉਣੀ ਹੈ, ਘੱਟ ਜ਼ਿਆਦਾ ਤੁਸੀਂ ਕਰ ਸਕਦੇ ਹੋ। ਨਮਕ ਵੀ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾਉਣਾ ਹੈ, ਘੱਟ ਜ਼ਿਆਦਾ ਕਰ ਸਕਦੇ ਹੋ। ਅਤੇ ਜਦੋਂ ਮਸਾਲੇ ਪਾ ਦਈਏ ਤਾਂ ਮੈਂ ਇਹਦੇ ਵਿੱਚ ਪਾਣੀ ਨਹੀਂ ਐਡ ਕਰਦੀ, ਜੋ ਦਾਲ ਦਾ ਪਾਣੀ ਹੁੰਦਾ ਹੈ ਮੈਂ ਉਹੀ ਇਹਦੇ ਵਿੱਚ ਮਿਕਸ ਕਰ ਦਿੰਦੀ ਹਾਂ। ਦਾਲ ਮੈਂ ਇਹਦੇ ਵਿੱਚ ਐਡ ਕਰ ਦਿੱਤੀ ਅਤੇ ਕਿ ਮੈਨੂੰ ਤੁਹਾਡਾ ਸਹਿਯੋਗ ਮਿਲੇ, ਪਿਆਰ ਮਿਲੇ, ਤਾਂ ਕਿ ਮੈਂ ਹੋਰ ਨਵੀਆਂ ਨਵੀਆਂ ਵੀਡੀਓਜ਼ ਬਣਾ ਕੇ ਤੁਹਾਡੇ ਕੋਲ ਲੈ ਕੇ ਆਵਾਂ ਅਤੇ ਆਪਣੀ ਰਸੋਈ ਨੂੰ ਤੁਹਾਡੇ ਨਾਲ ਸਾਂਝਾ ਕਰਾਂ। ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਧੰਨਵਾਦ।